ਹਾਂਜੀ ਬਾਬੇ, ਗੁੱਡ ਮਾਰਨਿੰਗ ਤੇ ਕੀ ਹਾਲ ਚਾਲ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ, ਬਣਦਾ ਹੈ, ਬਣਦਾ ਹੈ, ਬਣਦਾ ਹੈ। ਤੇ ਮਿੱਤਰੋ, ਚਲੋ ਕਰਾ ਉੱਠਦੇ ਆਂ ਤੇ ਕਰਦੇ ਆ ਕੋਈ ਨਵਾਂ ਤਾਜ਼ਾ ਕੰਮ ਅੱਜ। ਤੇ ਟਾਈਮ ਵੇਖ ਲਈਏ, ਉੱਠਦੇ ਹਜੇ ਤਾਂ ਨਹੀਂ, ਇਹ ਤਾਂ ਮੈਂ ਪਹਿਲਾਂ ਬੈਠ ਯਾਰ ਸਾਢੇ ਨੌ ਹੋਏ ਆ। ਘੱਟੋ ਘੱਟ ਨਾ ਬਾਹਲਾ ਉੱਠਾਂਗੇ ਜੀ ਆਪਾਂ ਦਸ ਸਾਢੇ ਦਸ ਵਜੇ। ਉਦੋਂ ਪਹਿਲਾਂ ਕਰਦੇ ਆ ਵੀਡੀਓ ਦੀ ਐਡੀਟਿੰਗ ਤੇ ਕਰੀਏ ਤਿਆਰੀ ਤੇ ਫਿਰ ਉੱਠਦੇ ਆ, ਕਰਦੇ ਆ ਕੋਈ ਕੰਮ ਧੰਦਾ ਨਵਾਂ ਕੋਈ। ਤੇ ਚਲੋ ਫਿਰ ਕਰੀਏ ਜੀ ਬਾਬਿਓ। ਤੇ ਉੱਠ ਪਏ ਆਪਾਂ ਤੇ ਇੱਕ ਮਿੰਟ ਦਾ ਟੰਗ ਦਈਏ ਤਾਂ ਇਹਨੂੰ ਤੇ ਇਹਨਾਂ ਨੂੰ ਕੱਢ ਦਈਏ ਬਾਹਰ, ਭਗਤਾਂ ਨੂੰ ਖੋਲ ਦਈਏ ਬਾਹਰ, ਦਵਾ ਦਵ ਖੋਲ ਕੇ ਆਪਾਂ ਖਾਈਏ ਰੋਟੀ ਦਵਾ ਦਵ ਤੇ ਘੰਟਾ ਘੜੀ ਦਵਾਈ ਇਹਨਾਂ ਨੂੰ ਨਜ਼ਾਰਾ ਆਪੇ ਤਾੜ ਦੇਣਗੇ, ਆਪਾਂ ਖੁੱਲੇ ਛੱਡ ਕੇ ਜਾਣਾ ਹੁੰਦਾ ਇਹਨਾਂ ਨੂੰ, ਠੀਕ ਆ। ਤੇ ਡੈਡੀ ਹੈਗਾ ਬਾਕੀ ਆਪੇ ਸਾਂਭੂ ਕਰੂ ਇਹਨਾਂ ਨੂੰ। ਆਜੋ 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 ਆਜੋ। ਆਹੀ ਦਾਣੇ ਬਾਹਰ ਰੱਖ ਲੈਣਾ ਆਪਾਂ। ਆਜੋ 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 ਆਜੋ, ਚਲੋ ਬਾਹਰ। ਲੈ ਹੁਣ ਤਾਂ ਸਿਆਣੇ ਹੋ ਗਏ, ਬਾਹਰ ਆਉਣ ਲੱਗ ਗਏ ਆਪੇ ਆਣਾ। ਉਹ ਤਾਂ ਬੱਚੇ ਮਰ ਗਏ ਵੀ ਵਿੱਚ ਹੀ, ਠੀਕ ਆ, ਆਂਡਿਆਂ ਜੀ। ਤੇ ਚਲੋ ਬਈ, ਚਾਰ ਪੰਜ ਤੇ ਛੇ, ਠੀਕ ਹੈ। ਚਲੋ ਵੀ ਛੇ ਦੇ ਛੇ ਹੋ ਗਏ ਬਾਹਰ ਤੇ ਹੁਣ ਖਾ ਲਈ ਰੋਟੀ ਰੋਟੀ ਆਪਾਂ ਤੇ ਇਹ ਬਾਹਰ ਹੋ ਗਏ। ਤੇ ਕਰਦੇ ਹਾਂ ਤੁਹਾਡੇ ਨਾਲ ਫਿਰ ਰੋਟੀ ਰੂਟੀ ਖਾ ਕੇ ਫੇਰ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ, ਠੀਕ ਆ। ਲਓ ਬਈ, ਫਿਰਦੇ ਆ ਬਾਹਰ ਸਾਰੇ। ਦੋ ਉਹ ਜਾਂਦੇ ਖੁੱਡੇ ਜੋੜੀ ਦਾ, ਉਹ ਤਾਂ ਅੰਦਰ ਜਾ ਕੇ ਰਾਜੀ ਹੈਗੀ ਤੇ ਇਹ ਇੱਥੇ ਫਿਰ ਚੋਬਰਾ ਵਾਲੇ। ਕਿਵੇਂ ਆ ਓਏ, ਕਿਆ ਕਿਧਰ? ਆ ਜਾ ਆ ਜਾ ਆ ਜਾ, ਆ ਜਾਓ ਆ ਜਾਓ ਆ ਜਾਓ। ਲੋ ਵੀ ਕਿਰਨ ਤੋਲੇ ਪਰ ਕਰਨ ਦੋ ਤੇ ਫਿਰ ਤਾੜਾਂਗੇ ਅੰਦਰ ਇਹਨੂੰ, ਠੀਕ ਆ, ਤੇ ਦਿਖਾਉਣੇ ਆ ਫਿਰ ਬਾਬਿਓ। ਤੇ ਸਾਰੇ ਅੰਦਰ ਵੜ ਗਏ ਆਪਦੀ ਆਪ ਹੀ, ਕਿਉਂਕਿ ਦੋ ਜੋੜੀਆਂ ਧੱਕੇ ਨਾਲ ਪਹਿਲਾਂ ਹੀ ਵੜ ਜਾਂਦੀਆਂ ਹੌਲੀ ਹੌਲੀ ਗੇੜੇ ਖਾ ਖਾ ਕੇ। ਤੇ ਆਹ ਦੋ ਮਗਰੋਂ ਵਾੜਨੇ ਔਖੇ ਨੇ ਜਿਹੜੇ ਥੱਲੇ ਬੈਠੇ ਆ, ਠੀਕ ਆ। ਉਹ ਜੋੜੀਆਂ ਤਾਂ ਬੈਠੀਆਂ ਤੇ ਆਪਣੇ ਦਾਣੇ ਜਿਹੜੇ ਬਾਹਰ ਰੱਖੇ ਸੀ ਉਹ ਚੱਕ ਨੂੰ ਪਾ ਦਈਏ ਤੇ ਬਸ ਫਿਰ ਚੱਲਦੇ ਆ। ਕੀ ਇਹ ਸ਼ਾਇਦ ਅੱਜ ਕਟਿੰਗ ਕਰਾ ਲਈਏ ਆਇਆ ਹੋਵੇ ਤਾਂ, ਠੀਕ ਆ। ਤੇ ਬਾਹਲੀ ਅਲਕਤ ਜਿਹੀ ਜਾਂਦੀ ਆ। ਤੇ ਚਲੋ ਕਰਾਂ ਦਾਣੇ ਧਰ ਦਈਏ ਇਹਨਾਂ ਨੂੰ ਤੇ ਤੁਹਾਨੂੰ ਦਿਖਾਉਣੇ ਆ ਫਿਰ। ਬਾਬੇ ਚੱਲਦੇ ਹੁਣ ਆਪਾਂ ਘਰੇ ਮਨਪ੍ਰੀਤ ਕੋਲ। ਤੇ ਲਾਈਟਾਂ ਤੈਨੂੰ ਪਤਾ ਰੋਜ਼ ਦੀ ਤਰ੍ਹਾਂ ਜਿਵੇਂ ਚੱਲੀ ਜਾਂਦੀਆਂ ਹੁੰਦੀਆਂ ਆਪਣੀਆਂ, ਠੀਕ ਆ। ਲਾਈਟਾਂ ਲੂਟਾਂ ਨਹੀਂ ਬੰਦ ਹੁੰਦੀਆਂ। ਇਧਰ ਖਤਰੋਂ ਖਿਲਾੜੀ ਫਿਰਦਾ ਬਾਹਲਾ ਚੰਦਰਾ ਕਤੀੜਾ ਏ, ਬਾਹਲਾ ਚੰਦਰਾ ਭੈਣ ਰਾਤ ਏ ਮੇਰੇ ਸਾਲੇ ਨੇ। ਤੇ ਚਲੋ ਚੱਲਦੇ ਆਂ ਬਾਬਿਓ। ਕਿੱਥੋਂ ਹੁਣ ਮਾੜਾ ਕੰਮ ਕਰਦਾ ਸੀਗਾ? ਕਿੱਥੇ ਆਓ, ਕਿੱਥੇ ਹੈ?
ਆਨੇ ਕੋਲ ਨਹੀਂ।
ਕਿਹੜੇ ਕਲਾਉਡਾਂ ਦੇ?
ਆ ਹੀ ਨਾ ਕੋਈ ਆਪਣਾ ਯਾਰ।
ਮੈਂ ਇਧਰ ਜਾਂਦੇ ਕੰਮ ਕੰਮ ਜਾਂਦਾ ਇਧਰ।
ਹੂੰ। ਇਧਰ ਕੀ ਹੈ?
ਕੰਮ ਸੀ ਥੋੜਾ ਜਿਹਾ।
ਮੈਂ ਦੋ ਮਿੰਟਾਂ ਹੀ ਮੁੜਿਆ ਮੈਂ।
ਐਂ ਕਿਵੇਂ ਫੜਿਆ ਹੋਊ ਯਾਰ?
ਫੜਿਆ ਜਾਊਗਾ ਅੱਜ।
ਹੈ ਆ ਗਈ ਲਾਈਟ ਕਰਤੀ ਬੰਦ ਬਾਹਰਲੀ ਤੇ ਉਹ ਤਾਂ ਅਜੇ ਪਿਆ ਹੀ ਹੈ।
ਮੈਂ ਛੱਤੀ ਲਾ ਕੇ।
ਤੇ ਬਾਕੀ ਓਕੇ ਰਿਪੋਰਟ ਹੈਗੀ, ਠੀਕ ਠਾਕ ਆ ਜਵਾਕ ਚੱਲੇ, ਓਕੇ ਰਿਪੋਰਟ ਆ। ਤੇ ਚਲੋ ਪੁੱਛਦੇ ਆ ਮਨਪ੍ਰੀਤ ਨੂੰ ਫਿਰ ਕੀ ਕਰਨਾ ਅੱਜ। ਮਿੱਟੀ ਦਾ ਕੱਲ ਪਾ ਸੀ, ਕੱਲ ਪੰਤਾਲਾ ਰਹਿ ਕੱਲਾ ਉਹ ਵਾਲਾ ਲਾਉਣ ਵਾਲਾ ਬਸ। ਮੈਨੇ ਅੱਜ ਉਹ ਕਰ ਕੁਰ ਦੇਵਾਂਗੇ। ਚਲੋ ਠਾਉਣੇ ਚੱਲ ਕੇ ਫਿਰ। ਹਾਂਜੀ ਬਾਬੇ, ਉੱਤੇ ਖੋਲ ਦਈਏ ਲਾਈਟ ਸਭ ਤੋਂ ਪਹਿਲਾਂ। ਹਾਏ ਬਾਈ, ਗੱਲ ਹੀ ਨਹੀਂ ਆਉਂਦੀ। ਲਾਈਟਾਂ ਬੰਦ ਕਰ ਦਈਏ ਤੇ ਖੋਲ ਦਈਏ ਆਹ ਵਾਲਾ ਆਪਣੇ ਬੈਠਕ ਕਬੂਤਰਾਂ ਵਾਲੀ, ਤੇ ਉਹਦਾ ਅੰਦਰ ਹੀ ਪਿਆ ਜੇ। ਤੇ ਅੱਜ ਵੇਹਣੇ ਆ ਕੁਛ ਬਹੁਤ ਤਗੜਾ ਕੰਮ ਅੱਜ ਤਾਂ। ਕੱਲ ਖੁੱਡੇ ਦਾ ਕੰਮ ਹੀ ਰਹਿ ਗਿਆ ਮੇਰਾ ਥੋੜਾ ਜਿਹਾ, ਮਤਲਬ ਮਿੱਟੀ ਮਿੱਟੀ ਤਾਂ ਪਾਤੀ ਸੀਗੀ ਤੇ ਪੰਤਾ ਪੰਤਾਲਾ ਇਧਰ ਅਲਾ ਭਾਵੇਂ ਪੰਤਾਲਿਆਂ ਦੀ ਦਿਨ ਨਿਗਾਹ ਪੰਤਾਲਾ ਦਿਖਾਤਾ, ਮਿੱਟੀ ਪਲਾਉਂਦੇ ਦਿਖਾਤਾ। ਤੇ ਲਾਈਟ ਬੰਦ, ਲਾਈਟਾਂ ਲੂਟਾਂ ਕਰਤੇ ਬੰਦ ਵੀ, ਠੀਕ ਆ। ਤੇ ਖੋਲ ਦਈਏ ਬਾਰੀਆਂ ਆਪਣੀਆਂ ਵਾਲੀਆਂ। ਬਾਕੀ ਆ ਬੱਚੇ ਕੱਢੀ ਬੈਠੀ ਐ ਖੰਡ ਸਾਡੀ। ਤੇ ਬਾਰੀਆਂ ਬੂਰੀਆਂ ਖੋਲ ਦਈਏ ਤੇ ਕੋਠੇ ਚੱਲ ਕੇ ਵੇਹਣੇ ਆਪਣਾ ਲਾਲ ਫੁੰਝ ਵਾਲਾ, ਠੀਕ ਆ ਬਈ। ਲਾਲ ਫੁੰਝ ਵਾਲਾ ਚੱਲ ਕੇ ਵੇਹਣੇ ਕੋਠੇ ਤੇ। ਤੇ ਉਹ ਕੱਲ ਉਹ ਤਾਂ ਆਇਆ ਨਹੀਂ, ਦੂਜਾ ਦਾ ਆ ਗਈ ਸੀ ਕਬੂਤਰੀ ਆਪਣੀ ਜਿਹਨੂੰ ਬਾਜ ਪਿਆ ਸੀਗਾ। ਤੇ ਬਸ ਠੀਕ ਆ, ਲਾਈਟਾਂ ਕਰਤੀਆਂ ਬੰਦ ਤੇ ਓਕੇ ਰਿਪੋਰਟ ਆ। ਚੱਲ ਬਾਹਰ ਚੱਲ ਕੇ ਵੇਹਣੇ ਕਰਾਂ, ਕੋਠੇ ਚੱਲ ਕੇ ਵੇਹਣੇ ਆਪਾਂ ਕਬੂਤਰ ਕਬਾਤਰ। ਆਪਣਾ ਫੁੰਝੇ ਵਾਲਾ ਕਬੂਤਰ ਵੇਖ ਕੇ ਆਉਣੇ ਆ ਕੋਠੀ ਤੇ, ਆ ਸਾਹਮਣੇ ਇਸ ਕੋਠੀ ਤੇ ਬੈਠਾ। ਤੇ ਜੇ ਬੈਠਾ ਹੋਇਆ ਤਾਂ ਚੰਗੀ ਗੱਲ ਆ। ਤੇ ਉਹ ਕਹਿੰਦਾ ਮੈਨੂੰ ਤਾਂ ਵੇਖਿਆ, ਕਹਿੰਦਾ ਤੂੰ ਭੱਜ ਕੇ ਨੇ। ਤੇ ਕਹਿੰਦਾ ਪਹਿਲੀ ਮੰਜ਼ਲ ਤੇ ਬੈਠਾ ਸੀਗਾ ਆਹ ਚਿੱਟੀ ਕੋਠੀ ਤੇ, ਠੀਕ ਆ। ਇੱਕ ਮਿੰਟ ਵੇਹਣੇ ਆਪਾਂ ਇਹਨੂੰ ਕਿਹੜੇ ਪਾਸੇ ਕਹਿੰਦਾ ਸੀ ਪਹਿਲੀ ਮੰਜ਼ਲ ਤੇ। ਇੱਥੇ ਕਹਿੰਦਾ ਸੀ, ਇੱਕ ਮਿੰਟ ਮੈਨੂੰ ਵੇਖ ਲਓ, ਤੁਹਾਨੂੰ ਫੇਰ ਦਿਖਾਉਣਾ ਵੀ ਮੈਂ ਦਿਸ ਗਿਆ ਤਾਂ। ਵੀ ਉੱਥੇ ਵੀ ਹੈ ਨਹੀਂ ਸੀਗਾ, ਠੀਕ ਆ, ਬੱਚਾ ਆਪਣਾ। ਮੈਂ ਵੇਖ ਗਿਆ ਕੋਠੀ ਤੇ ਵੀ। ਚਲੋ ਫਿਰ ਹੁਣ ਕੰਮ ਧੰਦਾ ਹੋਰ ਵੇੜਦੇ ਹਾਂ, ਕੱਢਦੇ ਹਾਂ ਬੱਚੇ ਬੁੱਚੇ ਬਾਹਰ ਕੋਈ। ਹਜੇ ਉਹ ਤਾਂ ਉੱਠਿਆ ਨਹੀਂ ਹਜੇ, ਮਨਪ੍ਰੀਤ ਹੈ ਪਿਆ ਹੀ ਹੈ ਤਾਂ। ਚਲੋ ਫਿਰ ਕਰਦੇ ਹਾਂ ਕਿੰਨੇ ਹੋ ਗਏ ਖੁੱਡੇ ਖੜੇ ਨੇ, ਮਤਲਬ ਪੰਤਾਲਾ ਪੰਤੋਲਾ ਦੀ ਕੀ ਦੁਬਾਰੇ ਫੇਰ ਮੀਂਹ ਮੂੰਹ ਆ ਜਾਂਦਾ ਕੀ ਵੀ ਹਨਾ। ਤੇ ਬਾਕੀ ਤੁਹਾਨੂੰ ਕੱਲ ਦਿਖਾਉਣਾ ਭੁੱਲ ਗਿਆ ਵੀ ਮਿੱਟੀ ਮੁੱਟੀ ਸੈੱਟ ਕਰਤੀ ਸੀ। ਚਲ ਹੁਣ ਮੈਂ ਹੁਣ ਦਿਖਾ ਦਿੰਦਾ, ਠੀਕ ਹੈ। ਤੇ ਮਿੱਟੀ ਮੁੱਟੀ ਸਾਰੀ ਪਾਤੀ ਇਹਦੇ ਵੀ, ਠੀਕ ਆ ਆਪਾਂ। ਤੇ ਆਹ ਵੇਖੋ ਮਿੱਟੀ ਸਾਰੀ ਪਾਤੀ, ਫਿਰ ਕੱਲਾ ਪੰਤਾਲਾ ਲਾਉਣਾ ਇੱਥੇ ਤੇ ਉਹ ਆਪਾਂ ਲਾ ਦਿਆਂਗੇ ਅੱਜ, ਠੀਕ ਆ। ਪੰਤਾਲਾ ਲਾ ਕੇ ਫਿਰ ਕੰਮ ਕਲੀਅਰ ਆ ਲਗਭਗ ਆਪਣਾ ਸਾਰਾ। ਚਲ ਇੰਨੇ ਮੈਂ ਨਿਗਾਹ ਨੂਗਾ ਮਾਰਦਾ ਕਬੂਤਰ ਤੇ ਆਪਣੇ ਤੇ ਵੀ ਕੀ ਇੱਥੇ ਕਿਤੇ ਫਿਰਦਾ ਹੋਵੇ, ਤੁਹਾਨੂੰ ਫੇਰ ਦਿਖਾਉਣੇ ਆ, ਠੀਕ ਆ। ਲਓ ਬਈ, ਤੇ ਮਨਪ੍ਰੀਤ ਥੋੜਾ ਮੈਨੂੰ ਕੰਮ ਦੱਸ ਗਿਆ, ਉਹ ਘਰੇ ਜਾ ਵੜਿਆ ਸੀਗਾ।
ਉਹਦਾ ਵੀ ਆਹ ਕਰਨ ਵਾਲਾ, ਜਿਵੇਂ ਆਹ ਦੰਦੇ ਨਹੀਂ ਬਾਹਰ, ਇਹ ਮਤਲਬ ਕਬੂਤਰ ਕਬਾਤਰ ਕੱਢਣ ਵੇਲੇ, ਠੀਕ ਆ ਬਈ, ਇਹ ਮਤਲਬ ਹੱਥ ਪਾਉਣੇ ਨੇ ਕਰਕੇ ਐ ਇਹ ਖੁੱਭਦੇ ਆ। ਇਹਨੂੰ ਮੈਂ ਵੱਢ ਕੇ ਵੇਹਣਾ ਏ, ਜੇ ਮੇਰੇ ਤੋਂ ਵੱਢੇ ਕੇ ਤਾਂ ਠੀਕ ਆ, ਤੇ ਨਹੀਂ ਮੈਂ ਮੀਤੇ ਮਿਸਤਰੀ ਕੋਲ ਲੈ ਕੇ ਜਾਊਂਗਾ ਹੁਣੇ ਇਹਨੂੰ, ਤੇ ਇਹਨੂੰ ਕਰਾ ਲਊਂ ਪੱਧਰ ਸਾਰੀਆਂ ਕਰਨੀਆਂ, ਠੀਕ ਆ, ਇਹਨਾਂ ਦੀਆਂ। ਤੇ ਕਰਾਂ ਇਹਨੂੰ ਵੱਢ ਕੇ ਲ- ਵੇਖਾਂ ਥੱਲੇ ਲਾਹ ਕੇ ਤੇ ਫੇਰ ਕਰਦੇ। ਜੇ ਤਾਂ ਸੈਟਿੰਗ ਆ ਗਈ ਹੱਥ ਨਾਲ ਤਾਂ ਠੀਕ ਆ, ਤੇ ਨਹੀਂ ਫਿਰ ਮੀਤੇ ਕੋਲ ਚੱਲਾਂਗੇ ਲੈ ਕੇ ਆਪਾਂ ਇਹਨੂੰ। ਉਹ ਬਈ ਕੰਮ ਵੇਰ ਗਿਆ ਮੈਥੋਂ, ਕਰਨ ਲੱਗਿਆ ਸਭ ਤੋਂ ਪਹਿਲਾਂ ਤਾਂ ਇੱਥੇ ਵੱਜ ਗਈ ਮੇਰੇ ਦੇ, ਇੱਕ ਮਿੰਟ, ਇੱਥੇ ਵੱਜ ਗਈ ਆ, ਇੱਕ ਹੀ ਮਸਾਂ ਵੱਢੀ ਗਿਆ, ਉਹ ਵੀ ਤਿੱਖੀ ਹੋ ਗਿਆ ਸੀ। ਤੇ ਚਲੋ ਮੀਤੇ ਕੋਲ ਚੱਲਦੇ ਆ ਵੀ, ਠੀਕ ਆ ਆਪਾਂ, ਤੇ ਮੀਤੇ ਤੋਂ ਚੱਲ ਕੇ ਕਰਾਉਣੇ ਆ ਆਪਾਂ ਲੋਟ, ਠੀਕ ਆ। ਇਹਨੂੰ ਵੜਾ ਕੇ ਲਿਆਉਣੇ ਸੈੱਟ ਕਰਾ ਕੇ, ਤੇ ਫੇਰ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਮੀਤਾ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੈਂ, ਕੀ ਹਾਲ ਚਾਲ ਆ ਮੈਂ ਕਿਹਾ? ਤੇ ਥੋੜਾ ਮੀਤਾ ਹੀ ਕੰਮ ਕਰ ਦਿਓ, ਨਿੱਕਾ ਜਿਹਾ ਕੰਮ ਆ, ਤੁਹਾਡੇ ਵਾਲਾ ਹੀ ਹੈ। ਇਹ ਜਿਹੜੀਆਂ ਆਪਣੀਆਂ ਆਹ ਕੰਨੀਆਂ ਨੀ ਮਨੇ ਗ੍ਰਾਈਂਡ ਕਰਦੇ, ਹੱਥ ਹੀ ਪਾੜ ਤੇ ਸਾਡੇ ਨੇ ਯਾਰ। ਧੰਨਵਾਦ ਤੇਰਾ ਬਹੁਤ ਬਹੁਤ ਮੀਤਾ ਜੀ, ਤੇ ਲਵ you. ਤੇ ਦਿਖਾਉਣਾ ਤੈਨੂੰ ਟੂਰਨਾਮੈਂਟ, ਬਸ ਇੱਕ ਦਿਨ ਹੋਰ ਹੈਗਾ, ਤੇ ਸੈੱਟ ਕਰਾ ਲਈਏ, ਠੀਕ ਆ ਬਈ, ਤੇ ਫਿਰ ਚੱਲਦੇ ਆ ਘਰੇ, ਠੀਕ ਆ, ਲੈ ਕੇ ਆਪਾਂ ਇਹਨੂੰ। ਤੇ ਮੀਤੇ ਨੇ ਕਰਤਾ ਵਰਕ ਸਟਾਰਟ ਆਪਦਾ, ਤੇ ਮੀਤਾ ਸਾਡਾ ਪੂਰਾ ਸਪੋਰਟਰ ਬੰਦਾ, ਠੀਕ ਆ, ਜਮਾਂ ਸਿਰਾ ਹੈ। ਇਹੀ ਕੰਮ ਕਰਦਾ ਸਾਡੇ ਜਿੰਨੇ ਵੀ ਕਰਦਾ ਗਾ, ਹੋਰ ਨਹੀਂ ਹੱਥ ਪਾਉਂਦਾ ਕੋਈ। ਪਹਿਲੇ ਕਿਹੜੇ ਚੱਕ ਲਿਆ ਮੁੰਡੇ ਨੇ ਕੰਮ ਇਹਨੇ, ਕਹਿੰਦਾ ਆ ਜਾ ਕੋਈ ਨਹੀਂ ਕਰ ਦਿੰਦੇ, ਚੱਕਰ ਹੀ ਕੋਈ ਨਹੀਂ ਹੈਗਾ, ਬਾਹਰ ਕਰਾ ਲਈਏ, ਚੱਲਦੇ ਆਪਾਂ ਨੂੰ। ਉਹ ਬਾਬਿਓ ਤੇ ਆ ਕੇ ਘਰੇ ਤੇ ਬਣਾ ਲੈਂਦਾ ਵਧੀਆ, ਵੇਖੋ, ਠੀਕ ਹੈ, ਕੰਨੀਆਂ ਕੁੰਨੀਆਂ ਦੀਆਂ ਅੱਗੇ ਹੱਥ ਪਾੜਦਾ ਭੈਣ ਇਹਦਾ। ਤੇ ਬਸ ਉਹਨੂੰ ਰੱਖ ਦਈਏ ਹੁਣ ਕਰਾਂ ਸੈਟਿੰਗ ਕਰਕੇ ਦੀ, ਤੇ ਕੋਈ ਕਰਦੇ ਆ ਕੰਮ ਹੋਰ ਵਿੜਦੇ ਅੱਗੇ ਕੋਈ, ਤੇ ਦਿਖਾਵਾਂ ਸ਼ਾਇਦ ਕਰਾਂ ਬਾਹਰ ਚੱਲ ਕੇ ਮਨਪ੍ਰੀਤ ਨਾਲ ਕੰਮ ਜਾਣਾ ਬੈਂਕ ਬੁੰਕ 'ਚ ਕੋਈ, ਤੇ ਫੇਰ ਕਰਦੇ ਸ਼ੇਅਰ, ਠੀਕ ਆ। ਲਓ ਬਾਬਿਓ, ਹੁਣ ਕਰਦੇ ਆ ਮੋਟਰਸਾਈਕਲ ਦੀ ਰਿਪੇਅਰ। ਕੁਛ ਤਾਂ ਮੈਂ ਕਰਤੀ, ਵੀਡੀਓ ਵੂਡੀਓ ਨਹੀਂ ਬਣਾਈ, ਮਾੜਾ ਮੋਟਾ ਕੰਮ ਜਿਹਾ ਸੀਗਾ ਮੈਂ। ਇਹ ਕਰਨਾ ਇਹ ਤਾਰਾਂ ਤੂਰਾਂ ਹਲਦੀਆਂ ਇਹਦੀ, ਫੇਰ ਤਾਰਾਂ ਦੀ ਆਪਾਂ ਸਪਲਾਈ ਚੈੱਕ ਕਰੀਏ ਸਾਰੇ ਮੋਟਰਸਾਈਕਲ ਦੀ। ਹੁਣ ਤੁਹਾਨੂੰ ਪਤਾ ਵੀ ਕੰਮ ਅਸੀਂ ਸਾਰੇ ਹੀ ਕਰ ਲੈਂਦੇ ਹੈਗੇ। ਤੁਹਾਨੂੰ ਪਹਿਲਾਂ ਥੋੜਾ ਆਹ ਢਿੱਲਾ ਸੀਗਾ ਇਹਦਾ, ਨਟ ਢਿੱਲੇ ਹੋਏ ਪਏ ਸੀ ਇਹਦੇ, ਤੇ ਆ ਪੂਰੇ ਸੈੱਟ ਕਰਕੇ ਹਟਿਆ ਮੈਂ, ਫਿਨਿਸ਼ਿੰਗ ਟੱਚ ਦੇ ਕੇ ਇਹਨੂੰ ਮੈਂ। ਤਾਂ ਸੰਦ ਪਏ ਆਪਣੇ ਕੋਲ ਸਾਰੇ ਆਪਣੇ, ਤੇ ਇਹਦੇ ਆ ਸਿਰ ਖੁੱਲ੍ਹ ਗਏ ਸਾਰਾ ਇਹਦਾ, ਇਹ ਕਰ ਗਏ। ਫਿਰ ਬਾਕੀ ਇੱਧਰ ਜਾਨਵਰ ਬਹਾਏ ਪਏ ਆਪਣੇ, ਤੇ ਮਨਪ੍ਰੀਤ ਗਿਆ ਉੱਥੇ ਖੇਤ ਨੀਰਾ ਵੱਢਣ, ਠੀਕ ਹੈ, ਉਹ ਖੇਤ ਨੀਰਾ ਵੱਢਣ ਗਿਆ, ਤੇ ਆਪਾਂ ਇਹ ਕਰ ਦਿੰਦੇ ਆ, ਜੇ ਆਹ ਕਰਕੇ ਤੇ ਵਿਹਲੇ ਹੋ ਗਏ ਤੇ ਪੰਤਾਲਾ ਵੀ ਲਾਉਣਾ ਸੀ, ਉਹ ਵੀ ਲਾ ਦਾਂਗੇ। ਆਹ ਕਿਹੜਾ ਆ ਗਿਆ? ਆਹ ਕਿਹੜਾ ਹੈ? ਆਹ ਫਿਰਦਾ ਆਪਣਾ ਬਈ ਫੂੰਜੇ ਵਾਲਾ, ਫੂੰਜੇ ਵਾਲਾ ਭਾਲ ਗਏ। ਆਇਆ ਆਇਆ ਆਇਆ, ਗੁੱਟ ਮਾਰ ਗੁੱਟ ਮਾਰ ਗਿਆ। ਆਇਆ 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 ਆਇਆ। ਇਹ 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 ਬਈ ਆ ਆ ਫਿਰਦਾ। ਓਹੋ, ਕੋਠੀ ਤੇ ਪਿਆ ਇੱਧਰ ਹੈਂ? ਨਹੀਂ, ਇਹ ਤਾਂ ਨਹੀਂ ਹੋਦਾ, ਕੋਠੀ ਤੇ ਬਹਿੰਦਾ ਯਾਰ ਉਹ। ਨਾ ਬਾਬੇ, ਉਹ ਕੋਠੀ ਤੇ ਬਹਿਣਾ ਕਦੋਂ ਯਾਰ? ਫਿਰ ਸਾਡਾ ਆਪਣਾ ਨਹੀਂ ਵੱਜੇ ਕੋਠੀ ਤੇ ਬਹਿਣਾ ਤੋਂ, ਫਿਰ ਆਪਣਾ ਹੈ ਹੀ ਨਹੀਂ ਉਹ।
ਸਿੱਧਾ ਗੋਲਾ ਉਤਰਿਆ ਤਾਂ ਬਈ, ਸਿੱਧਾ ਗੋਲਾ ਉੱਥੇ ਉਤਰ ਗਿਆ, ਉਹ ਸਾਹਮਣੇ ਕੋਠੀ ਤੇ। ਇਹ ਆਹ ਕੋਠੀ ਦੇ ਸਾਹਮਣੇ ਇੱਥੇ ਉਤਰ ਗਿਆ। ਹੁਣ ਇੱਥੋਂ ਕਰ ਦੀਂਦਾ ਨਹੀਂਗਾ। ਇਹ ਉਹ ਉਹ ਬੈਠਾ, ਉਹ ਬੈਠਾ, ਇਹ ਇਹ ਉਹ ਬੈਠਾ ਪਰਲੇ ਕੰਨੇ ਤੇ, ਜਮਾ ਉਹ ਚੁੰਡ ਤੇ। ਫਿਰ ਆਪਣਾ ਨਹੀਂ ਬਈ ਉਹ, ਠੀਕ ਆ। ਤੇ ਚਲੋ ਫਿਰ ਕਿਹੜਾ ਵੇਹਣੇ ਆ। ਮੈਂ ਤਾਂ ਮੈਂ ਛਤਰੀ ਭੜਕਾਉਣ ਲੱਗ ਗਿਆ, ਮੈਂ ਤਾਂ ਮੈਂ ਤਾਂ ਜੀ ਕਿ ਹੋਊਗਾ ਉੱਥੇ ਤੇ, ਪਰ ਉਹ ਨਹੀਂ, ਸਾਨੀ ਭੁਲੇਖੇ 'ਚ ਫਿਰਦੇ ਅਸੀਂ। ਉਹ ਫਿਰ ਗੋਲਿਆਂ 'ਚ ਬਹਿੰਦਾ ਨਹੀਂਗਾ। ਤੇ ਮਨਪ੍ਰੀਤ ਨੂੰ ਫੋਨ ਲਾਉਣਾ ਮੈਂ ਤੇ ਫੇਰ ਵਹਿਣੇ ਹੈਗੇ, ਠੀਕ ਆ। ਬਾਕੀ ਬਾਹਰ ਬੂਰ ਭੇੜੇ ਪਏ ਆ, ਚਲੋ ਕੋਈ ਨਹੀਂ, ਕਰਦੇ ਆ ਸ਼ੇਅਰ ਤੁਹਾਡੇ ਨਾਲ। ਲਓ ਬਾਬੇ, ਤੇ ਮੂਹਰੋਂ ਹੀ ਪਾੜਤਾ ਇਹਨੂੰ ਤੇ ਵਿਹੜੇ ਹੁਣ ਕਿੱਥੇ ਸਪਾਰਕ ਮਾਰਦਾ, ਕੀ ਚੱਕਰ ਇਹਦਾ। ਬਾਕੀ ਭੁੱਖ ਲੱਗੀ ਬਈ, ਭੁਜੀਆ ਭਾਜੀ ਲੈ ਕੇ ਆਂਦਾ ਦੁਕਾਨ ਤੋਂ ਪਹਿਲਾਂ ਜਾ ਕੇ ਮੈਂ। ਤੇ ਹੁਣ ਵੇਹਣੇ ਸਪਲਾਈ ਇਹਦੀ, ਕੀ ਚੱਕਰ ਹੈ, ਕਿੱਥੋਂ ਸਪਾਰਕ ਦਿੰਦਾ, ਕਿਵੇਂ ਕੁਝ, ਠੀਕ ਆ। ਤੇ ਕਰਦੇ ਹੁਣ ਸ਼ੇਅਰ ਫਿਰ ਕਿਰਾ ਇਹਨੂੰ ਵੇਖ ਲਈਏ ਖੋਲ ਖਾਲ ਕੇ ਵੀ ਕੀ ਚੱਕਰ ਹੈ, ਠੀਕ ਹੈ, ਦਿਖਾਉਣੇ ਆ। ਬਾਬਿਓ, ਦੋ ਘੰਟੇ ਮੱਥਾ ਮਾਰਨ ਤੋਂ ਬਾਅਦ ਫਾਈਨਲੀ ਆਪਣਾ ਕੰਮ ਜੀ ਹੋ ਗਿਆ ਸਾਰਾ, ਸੁੱਖੀ ਸਾਂਦੀ ਸਭ ਕੁਝ ਚੱਲ ਪਿਆ ਏ। ਇਹ ਤੁਹਾਨੂੰ ਚੈੱਕ ਵੀ ਕਰਾਣੇ। ਪਹਿਲਾਂ ਇੰਡੀਕੇਟਰ ਤਾਰਾਂ ਹੱਲ ਗਈ ਸੀ, ਆਹ ਚੱਲ ਪਿਆ, ਆ ਇੱਧਰਲਾ ਚੱਲਦਾ ਨਹੀਂ ਸੀਗਾ, ਉਹ ਉਹ ਵੀ ਚਲਾਤਾ ਵੇਖ ਲਓ, ਠੀਕ ਆ। ਤੇ ਹਾਰਨ ਨਹੀਂ ਚੱਲਦਾ ਸੀ, ਉਹ ਵੀ ਚਲਾਤਾ। ਤੇ ਇੱਕ ਕੰਮ ਸੀਗਾ ਆਪਣਾ, ਆਹ ਬ੍ਰੇਕਾਂ ਦੇ ਮਗਰਲੀ ਬੱਤੀ ਜਗਦੀ ਨਹੀਂ ਸੀ, ਜਗਦੀ ਨਹੀਂ ਸੀ। ਹੁਣ ਦੇਖੋ ਇਹ ਵੀ ਜਗਣ ਲੱਗ ਪਈ, ਠੀਕ ਹੈ। ਤੇ ਪੈਰਾਂ ਤੇ ਜਗਦੀ ਜਗਦੀ ਸੀ ਵੇਲੋ, ਇਹ ਪੈਰਾਂ ਨੱਪੂ ਹੁਣ ਮੈਂ, ਪੈਰਾਂ ਤੋਂ ਜਗਣ ਲੱਗ ਪਈ, ਠੀਕ ਆ। ਓਕੇ ਰਿਪੋਰਟ ਕਰਤੀ। ਇੱਕ ਦਾ ਆਹ ਸੈਟਿੰਗ ਕਰਨੀ ਸੀਗੀ, ਠੀਕ ਹੈ, ਇਹਦੀ ਟਾਪੇ ਇਹਦੀ ਇਹਦੀ ਵੀ ਕਿਰਾਂ ਕਰਤੀ ਓਕੇ ਰਿਪੋਰਟ। ਵੇਣਾ ਮੈਂ ਇਹਨੂੰ ਸੈੱਟ ਕਰਕੇ ਵੇਖਣਾ ਹੁਣ, ਜੇ ਹੋਇਆ ਤਾਂ ਮੈਥੋਂ ਵੀ ਕੋਈ ਜੁਗਾੜ ਲਾਉਣਾ ਚ ਮੈਂ, ਤੇ ਇੱਕ ਥੱਲੇ ਜਾੜਨਾ ਹੈ। ਉਹ ਕੰਮ ਸਾਰੇ ਵੀ ਤੁਹਾਨੂੰ ਪਤਾ ਆਪ ਹੀ ਕਰੀਦੇ ਆ ਸਾਰੇ ਵਾਢੇ ਲੋਟ। ਤੇ ਹਜੇ ਰਹਿ ਕੇ ਚੱਲ ਕੇ ਆਉਣਾ, ਮਨਪ੍ਰੀਤ ਨੂੰ ਆਉਣ ਦੋ, ਸੂਟ ਫੜ ਕੇ ਲੈ ਕੇ ਆਉਣਾ ਗਾ ਤੇ ਦਿਖਾਉਣੇ ਤੁਹਾਨੂੰ ਬਾਅਦ ਚ ਕੀ ਬਣਦਾ ਏ। ਤੇ ਬਾਕੀ ਓਕੇ ਰਿਪੋਰਟ ਹੈਗੀ, ਠੀਕ ਆ। ਚਲੋ ਤੁਹਾਨੂੰ ਦਿਖਾਉਣੇ ਆ ਫਿਰ ਇਹਨੇ। ਬਾਕੀ ਜਾਨਵਰ ਜਨੂਰ ਆਪਣਾ ਹਜੇ ਆਇਆ ਨਹੀਂ, ਠੂੰਜੇ ਵਾਲ ਦਾ ਪਤਾ ਨਹੀਂ ਲੱਗਿਆ ਬਈ ਯਾਰ ਕਿੱਧਰ ਗਿਆ, ਠੀਕ ਆ। ਤੇ ਆਹ ਦੇ ਨਿਗਾਹ ਤੇ ਰੱਖੀ ਪਿਆ ਪੂਰੀ ਮੈਂ, ਜਦੋਂ ਮੈਂ ਤਾਂ ਨਿਗਾਹ ਮਾਰਦਾ ਰਹਿੰਦਾ, ਪਰ ਮੇਰੇ ਹਿਸਾਬ ਨਾਲ ਵੀ ਹੈ ਨਹੀਂਗਾ, ਠੀਕ ਹੈ। ਇਹਦਾ ਚਿੜੀਆਂ ਚੁੜੀਆਂ ਜਾਂਦੀਆਂ। ਤੇ ਚਲੋ ਕਰ ਸੈਟਿੰਗ ਕਰ ਦਈਏ ਇਹਦੀ ਤੇ ਫਿਰ ਤੁਹਾਨੂੰ ਦਿਖਾਉਣੇ ਹੈਗੇ। ਬਾਬਿਓ, ਤੇ ਚੱਲ ਗਏ ਹੁਣ ਆਪਾਂ ਮੋਟਰਸਾਈਕਲ ਤੇ ਰਹਿ ਕੇ ਪਿੰਡ ਰਹਿ ਕੇ ਰਹਿ ਕੇ ਆਪਾਂ ਜਾਣਾ, ਕੱਪੜੇ ਫੜ ਕੇ ਲਿਆਉਣੇ ਬਸ। ਤੇ ਮਨਪ੍ਰੀਤ ਕਹਿੰਦਾ ਤੂੰ ਜਾਇਆ ਇਹਨੇ, ਤੇ ਉਹ ਹਜੇ ਖੇਤ ਹੀ ਫਿਰਦਾ ਜੇ, ਪਾਣੀ ਪੀ ਲਈ ਘੁੱਟ ਕੇ, ਉਹ ਫਿਰਦਾ ਜੇ ਖੇਤ, ਠੀਕ ਆ ਬਈ। ਨੀਰਾ ਲੱਦੀ ਲੁੱਦੀ ਜਾਂਦਾ ਉਹ, ਤੇ ਉਹਨੂੰ ਫੋਨ ਲਾਇਆ ਸੀ, ਮੈਂ ਕਹਿੰਦਾ ਬਾਹਰ ਬੂਰ ਭੇੜ ਜਾਣਾ ਸਾਰਾ ਕੁਛ, ਤੇ ਬਸ ਫਿਰ ਹਿੰਮਤ ਨਾਲ ਜਾ ਕੇ ਆ ਜਾਈਏ। ਤੇ ਫਿਰ ਵੇਹਣੇ ਆ ਕਬੂਤਰ ਕਬਾਤਰ ਭਾਲਦੇ ਆ ਤੇ ਦਿਖਾਉਣੀ, ਚੱਲ ਕੋਈ ਨਹੀਂ ਤੁਹਾਨੂੰ। ਲੋ ਬਾਬਿਓ, ਚੱਲ ਪਏ ਰਹਿ ਕੀ ਤੇ ਬਸ ਹਿੰਮਤ ਨਾਲ ਕੱਪੜੇ ਲੈ ਕੇ, ਤੇ ਕਾਹਲ ਹੋਰ ਬਹੁਤ ਹੈਗੀ ਇਹ ਕੰਮ ਧੰਦਿਆਂ ਦੀ। ਤੇ ਚੱਲੋ ਫਿਰ ਚੱਲਦੇ, ਠੀਕ ਹੈ ਬਾਬਿਓ। ਤੇ ਆ ਗਏ ਸੀਗੇ ਰਹਿ ਕੀ, ਤੇ ਆਉਂਦਾ ਬਸ ਟੇਲਰ ਮੁੰਡਾ ਇੱਥੇ ਆਊਗਾ ਨਾ, ਤੇ ਉਹ ਤੋਂ ਕੱਪੜੇ ਫੜ ਲਈਏ ਆਪਾਂ। ਕਿੱਥੇ ਆਊਗਾ ਇਹ ਨਹੀਂ ਪਤਾ, ਉਹਦਾ ਘਰ ਵੀ ਨਹੀਂ ਜਾਣਦਾ ਮੈਂ ਕਿੱਥੇ ਕਿੱਥੇ, ਠੀਕ ਆ।
ਤੇ ਚਲੋ ਵੇਟ ਤਾਂ ਫਿਰ ਕਰਨੀ ਪਊਗੀ, ਤੇ ਫਿਰ ਲੈ ਕੇ ਦੌੜਾ ਚੱਲੀਏ ਕਰਾ, ਤੇ ਤੁਹਾਨੂੰ ਦਿਖਾਉਣੇ ਚੱਲ ਕੇ। ਉਹ ਬਾਬੇ ਉਹ ਕੱਪੜੇ ਫੜ ਲਏ, ਠੀਕ ਹੈ, ਤੇ ਹੁਣ ਬਸ ਦਵਾ ਚੱਲਦੇ ਆ ਘਰੇ, ਠੀਕ ਹੈ ਆਪਾਂ। ਬਸ ਚਲੋ ਦਵਾ ਦਵ ਚਲੋ, ਬਹੁਤ ਕਾਹਲੀ ਹੈ ਮੈਨੂੰ, ਮਨਪ੍ਰੀਤ ਘਰੇ ਆ ਗਿਆ ਹੁਣ ਤਾਂ, ਕਬੂਤਰ ਵੀ ਬਾਹਰ ਬੈਠੇ ਆਪਣੇ, ਠੀਕ ਹੈ, ਤੇ ਚੱਲ ਕੇ ਕਰਾਂਗੇ ਆਪਾਂ। ਪੂਰੇ ਕਾਹਲ ਚ ਆਪਾਂ ਆ ਗਏ ਆ, ਠੀਕ ਆ। ਤੇ ਮਨਪ੍ਰੀਤ ਨੂੰ ਕਿਹਾ ਮੈਂ ਮੈਂ ਵੀ ਮੈਥੋਂ ਹੋ ਗਿਆ ਮੋਟਰਸਾਈਕਲ ਖਰਾਬ, ਠੀਕ ਆ। ਮੈਨੂੰ ਐਂ ਕਿਹਾ ਸੀ ਵੀ ਮੈਂ ਤਾਂ ਲਾਈਟਾਂ ਚਲਾਉਂਦਾ ਸੀ, ਸੈੱਟ ਕਰ ਦੇ ਦੀਆਂ, ਤੇ ਮੈਥੋਂ ਤਾਂ ਵੀ ਯਾਰ ਖਤਮ ਹੋਇਆ ਕੰਮ ਜਮਾਂ, ਚੱਲਣੋਂ ਹੀ ਹਟ ਗਏ ਹਾਰਨ ਹੂਰਨ ਜੇ। ਤੇ ਊਂ ਆਪਾਂ ਵੀ ਚਲਾਤਾ ਇਹ, ਠੀਕ ਆ। ਤੇ ਵੇਹਣੇ ਆ ਕੀ ਕਹਿੰਦਾ, ਠੀਕ ਆ। ਆ ਹੁਣ ਤੈਨੂੰ ਦਿਖਾਉਣੇ ਆ। ਇਹ ਤਾਂ ਖਰਾਬ ਹੋਇਆ ਚੌੜ ਨਹੀਂ ਮੈਥੋਂ ਯਾਰ, ਸੱਚੀ ਖਰਾਬ ਹੋ ਗਿਆ, ਸੱਚੀ ਖਰਾਬ ਹੋਇਆ ਚੌੜ ਨਹੀਂ।
ਬਸ ਹੁਣ ਖੋਲ ਤੇ ਫਿਰ ਕੀ ਖਰਾਬ ਹੋ ਗਿਆ ਨਾ ਛੱਡ ਤਾਂ ਸਹੀ ਲੈ।
ਮੈਂ ਕਿਹਾ ਬਈ ਗਾਲਾਂ ਦੂੰ ਮੈਂ ਤਾਂ ਕੈਮਰਾ ਲਾ, ਪਹਿਲਾਂ ਮੈਂ ਗਾਲਾਂ ਕੈਮਰੇ ਗਾਲਾਂ ਤਰ੍ਹਾਂ ਦੂੰ ਮੈਂ।
ਹੂੰ ਜਾ ਯਾਰ, ਕੋਈ ਨਾ, ਬਸ ਮੋਟਰਸਾਈਕਲ ਚੱਲਦਾ ਰਵੇ ਤੇ ਕੋਈ ਚੱਕਰ ਨਹੀਂ।
ਹਾਂ ਉਹ ਚੱਲਦਾ, ਉਹ ਚੱਲਦਾ
ਬਸ ਉਹ ਚੱਲਦਾ ਤਾਂ ਫਿਰ ਕੋਈ ਦਿੱਕਤ ਨਹੀਂ ਆਪਾਂ ਨੂੰ। ਊਂ ਚੱਲਦਾ ਦੂ ਤੇ ਕੁਝ ਨਹੀਂਗਾ
ਬਸ ਫਿਰ ਵੇਖ, ਇਹਦਾ ਲੋੜ ਹੀ ਨਹੀਂ ਕਿੱਕ ਮਾਰਨ ਦੀ ਲੋੜ ਹੈ, ਬੈਟਰੀ ਹੋਊਗੀ।
ਹੈ। ਨਹੀਂ, ਮੈਂ ਕਿੱਕ ਮਾਰਦਾ ਹੁੰਦਾ ਤੈਨੂੰ ਬਾਤ ਕਰਾਂ।
ਚਲੋ ਮਾਰ ਫਿਰ।
ਬਾ ਮੇਨ ਮੂੰਹ ਦੀ ਲਾਈਟ ਵੇਖਣੀ ਨਹੀਂ ਚੱਲਦੀ ਕਿ ਨਹੀਂ ਉਹ ਤਾਂ ਉੱਤੇ ਕੋਈ ਹੈ।
ਮੂਹਰਲੀ ਚੱਲਦੀ ਆ, ਮੂਹਰਲੀ ਚੱਲਦੀ ਆ।
ਬਸ ਹੁਣ ਕੀ ਹੈ? ਆਏ ਆਏ ਬਸ ਬੱਚਾ ਹੋ ਜਾਂਦਾ ਆਪਣਾ।
ਇੱਕ ਫੰਕਸ਼ਨ ਹੋਰ ਦਿੱਤਾ ਜੇ ਅੱਜ ਮੈਂ, ਫੰਕਸ਼ਨ ਪਹਿਲਾਂ ਫੰਕਸ਼ਨ ਵੇਖ ਲਾ,
ਕੀ ਫੰਕਸ਼ਨ ਦਿੱਤਾ? ਹਾਂ,
ਇਧਰ ਜਿਹਦਾ ਡਰ ਚੱਲਦੀ ਆ
ਆ ਕਿਵੇਂ ਦੇਦਾ ਫੰਕਸ਼ਨ ਤੂੰ ਓਏ? ਹੈ ਸਿਰਾ ਹੀ ਲਾ ਦੀ ਯਾਰ,
ਯਾਰ। ਮੈਂ ਤੈਨੂੰ ਮਿਸਤਰੀ, ਤੈਨੂੰ ਪਤਾ ਨਹੀਂ ਬਾਹਰਲਾ ਮਿਸਤਰੀ ਆ ਚਰ ਮੈਂ, ਠੀਕ ਹੈ।
ਵਾਕਈ ਸਿਰਾ ਲਾ ਦੀ ਯਾਰ, ਵਾਕਈ ਕੋਈ ਸਿਰੇ ਹੀ ਅੰਤੀ ਕੋਈ ਚੀਜ਼ ਨਹੀਂ।
ਸਿਰ ਲੱਗ ਗਈ ਨਾ, ਬਸ ਠੀਕ ਹੈ ਫਿਰ, ਅੰਤ ਹੈ ਨਾ, ਠੀਕ। ਲੋ ਬਈ, ਤੇ ਹੁਣ ਆ ਗਏ ਸੀ ਘਰੇ, ਤੇ ਇਹਨਾਂ ਨੂੰ ਪਾ ਦਈਏ ਪਾਣੀ ਪੂਣੀ ਨਿੱਘਾ ਲੈ ਇਹਨਾਂ ਤੇ ਪਾਣੀ ਮੈਂ ਸਪੈਸ਼ਲ, ਠੀਕ ਹੈ। ਤੇ ਸਭ ਤੋਂ ਪਹਿਲਾਂ ਛੱਡ ਦਈਏ ਭਾਜੀ ਲਾਈਟ, ਲਾਈਟ ਲੂਟ ਛੱਡ ਦਈਏ, ਚਾਨਣ ਹੋ ਜੂ ਮਾੜਾ ਮੋਟਾ ਇੱਥੇ। ਤੇ ਕਣਕ ਪਾ ਲਈਏ, ਤੇ ਪਾ ਲਈਏ ਖੇਸੀ ਲਾ ਦਈਏ ਇੱਕ ਮਿੰਟ। ਆਏ ਹਾਏ, ਅੱਜ ਭਾਵੇਂ ਨਾਈ ਫੇਰ ਨਹੀਂ ਆਇਆ, ਅੱਜ ਫੇਰ ਵੇਖੋ ਕਟਿੰਗ ਰਹਿ ਗਈ ਨੇ। ਐਡੀ ਦਾੜੀ ਹੋਈ ਪਈ ਮੇਰੇ ਨਾਲ ਦੀ, ਬਾਹਲੇ ਸਿਆਣੇ ਬੰਦੇ ਹੁੰਦੀ ਹੈ। ਬਸ ਆਪਾਂ ਦਾਣੇ ਦੋਨਾਂ ਨੂੰ ਪਾ ਦਈਏ ਵੇਖ ਕੇ, ਦਾਣੇ ਤਾਂ ਪਾਉਣੇ ਪੈਣਗੇ, ਦਾਣੇ ਤਾਂ ਪਾਉਣੇ ਪੈਣਗੇ। ਕੱਢ ਲਈਏ ਵਿੱਚੋਂ ਇਹਦੋਂ। ਤੇ ਇੱਕ ਆਜੋ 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 ਆਜੋ, ਕੱਲਾ ਬਾਜਰਾ ਵੀ ਨਹੀਂ ਖਾਂਦੇ, ਪਾਣੀ ਵੀ ਕੱਢ ਲਈਏ, ਠੰਡਾ ਘੜੇ ਵਰਗਾ ਪਾਣੀ। ਹੋਏ ਪਰ ਹੁਣ ਪਾਣੀ ਵੀ ਥੋੜੇ ਦਿਨ ਪਾਵਾਂਗੇ ਇਹਨਾਂ ਨੂੰ ਆਪਾਂ ਨਿੱਘਾ, ਵੀ ਦਸ ਪੰਦਰਾਂ ਦਿਨ ਮੰਨ ਲਓ ਵੱਧ ਤੋਂ ਵੱਧ, ਠੀਕ ਆ। ਤੇ ਫਿਰ ਲੋੜ ਨਹੀਂ ਪੈਣੀ ਇਹਨਾਂ ਦੀ ਪਾਉਣ ਦੀ, ਕਿਉਂਕਿ ਮੌਸਮ ਦਾ ਫਰਕ ਪਈ ਜਾਂਦਾ ਹੌਲੀ ਹੌਲੀ, ਤੇ ਉਵੇਂ ਬਸ ਲੋੜ ਨਹੀਂ ਪੈਂਦੀ। ਤੇ ਬਸ ਇਹਨੂੰ ਦਾਣੇ ਪਾ ਲਈਏ ਤੇ ਪਾਣੀ ਵਾਲਾ ਭਾਂਡਾ ਧੋ ਕੇ ਰੱਖ ਦਈਏ, ਤੁਹਾਨੂੰ ਫੇਰ ਦਿਖਾਉਣੇ ਆ। ਤੇ ਲਓ ਬਾਬਿਓ ਦਾਣੇ ਪਾ ਲੈਂਦੇ, ਆਜੋ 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 ਆਜੋ। ਲਓ ਵੀ, ਇੱਕ ਤਰ੍ਹਾਂ ਤਿਆਰੀ ਸੀ ਤਾਂ ਖਾਣ ਲੱਗ ਗਿਆ। ਤੇ ਭਾਂਡਾ ਧੋ ਲੈਂਦੇ ਪਾਣੀ ਵਾਲਾ ਤਾਂ ਆਪਾਂ, ਤੇ ਇਹ 'ਚ ਵੀ ਪਾਣੀ ਪਾ ਦਈਏ, ਨਿੱਘਾ ਪਾ ਕੇ ਲਿਆਏ ਪਾਣੀ ਆਪਾਂ। ਲਓ ਵੀ, ਪਾ ਦਈਏ ਪਾਣੀ। ਆਜੋ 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 ਆਜੋ। ਲਓ ਵੀ, ਪਾਣੀ ਵਾਲਾ ਕੰਮ ਵੀ ਕਰਤਾ ਕਲੀਅਰ ਇਹਨਾਂ ਦਾ। ਬਾਕੀ ਵੇਖੀ ਜੋੜੀ ਆ, ਅੰਡੇ ਉਂਡੇ ਲਾਏ ਨਹੀਂ। ਬਸ ਆਹ ਜੋੜੀ ਵੀ ਦੁਬਾਰੇ ਅੰਡੇ ਲਾਉਣ ਦੀ ਤਿਆਰੀ ਹੈ ਤੇ ਆਪਣੇ ਉਹ ਅੰਡੇ ਦਾ ਖਰਾਬ ਹੈ। ਤੇ ਮਿੱਠੋ ਮੇਰੀ, ਇਹ ਮੇਰੀ ਹੈਗੀ ਮਿੱਠੋ। ਤੇ ਆਹ ਇਕੱਲਾ ਹੀ ਦਾਣੇ ਖਾਈ ਦਾ, ਠੀਕ ਆ। ਸ਼ੇਰ ਚਾਰ ਤੇ ਪੰਜ ਛੇ ਪੂਰੇ ਆਪਣੇ ਪੱਠੇ। ਬਸ ਤੈਨੂੰ ਕਰ ਦਈਏ ਬੰਦ ਇਹਨੂੰ ਹੁਣ ਚੰਗੀ ਤਰ੍ਹਾਂ ਨਾਲ। ਲੋ ਮਿੱਤਰੋ, ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਬਸ ਬਾਹਲੀਆਂ ਗੱਲਾਂ ਨਹੀਂ, ਇੱਕ ਮਿੰਟ ਕਰ ਢੱਕ ਦਈਏ। ਲਓ ਬਈ, ਇਹ ਲਓ ਆ ਵੀ ਲਾਤਾ, ਇਹਨੂੰ ਲਾ ਦਈਏ। ਲਓ ਜੀ, ਓਕੇ ਰਿਪੋਰਟ ਹੋ ਗਈ ਇਹਨਾਂ ਦੀ। ਤੇ ਬਾਕੀ ਠੀਕ ਹੈ, ਦਾਣੇ ਜੇ ਖਾਣੇ ਹੋਏ ਤਾਂ ਖਾ ਲੈਣਗੇ ਤੇ ਨਹੀਂ ਫਿਰ ਠੀਕ ਠਾਕ ਕੰਮ ਹੈਗਾ ਫਿਰ। ਚਲੋ ਮਿੱਤਰੋ, ਓਕੇ ਬਾਏ ਬਾਏ ਸਾਰਿਆਂ ਨੂੰ, ਲਵ you, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਬਾਏ ਬਾਏ।